जप जे जपजे एक ओंकार सतनाम कर्तापरख निरपहो निर्वैर मूरत अजूनी सैपं गुरप्रसाद जप ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਸੋਚੈ ਸੋਚ ਨਾ ਹੋਵਈ ਜੇ ਸੋਚੀ ਲਖਵਾਰ ਚੁੱਪੈ ਚਪ ਨਾ ਹੋਵਈ ਜੇ ਲਾਇ ਰਹਾ ਲਿਉ ਤਾਰ ਭੁੱਕਿਆ ਬੁੱਕ ਨਾ ਉਤਰੀ ਜੀ ਬੰਨਾ ਪ੍ਰਿਆ ਪਾਰ ਸਹਸਿਆਣ ਪਾਲਖ ਹੋਈ ਤਾ ਇਕ ਨਾ ਚੱਲੈ ਨਾਲ ਕਿਵ ਸੱਚ ਆਰਾ ਹੋਈ ਐ ਕਿਵ ਕੋੜੇ ਟੁੱਟੈ ਪਾਲ ਹੁਕਮ ਰਜਾਈ ਚਲਣਾ ਨਾਨਕ ਲਿਖਿਆ ਨਾਲ ਹੁਕਮੇ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ ਹੁਕਮੇ ਹੋਵਨ ਜੀ ਹੁਕਮ ਲੈ ਵੜਿਆਈ ਹੁਕਮੇ ਉੱਤਮ ਨੇ ਚੁਕਮ ਲੇਖ ਦੁਖ ਸੁਖ ਪਾਈਐ ਇਕ ਨਾ ਹੁਕਮੀ ਬਖਸ਼ੀਸ਼ ਇਕ ਹੁਕਮੀ ਸਦਾ ਪੁਆਈਐ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ ਨਾਨਕ ਹੁਕਮੈ ਜੀ ਬੁਝੈ ਤਾਹੋ ਮੈਂ ਕਹਿਣਾ ਕੋਈ ਗਾਵੇ ਕੋ ਤਾਣ ਹੋਵੇ ਕਿਸੇ ਤਾਣ ਗਾਵੇ ਕੋ ਦਾਤ ਜਾਣੇ ਨਿਸ਼ਾਨ ਗਾਵੇ ਕੋ ਗੁਣਵੜਿਆਈਆਂ ਚਾਰ ਗਾਵੇ ਕੋ ਵਿਦਿਆ ਵਿਕਮ ਵਿਚਾਰ ਗਾਵੇ ਕੋ ਸਾਜ ਕਰੀ ਤਨਖੀ ਗਾਵੇ ਕੋ ਜੀ ਲੈ ਫਿਰਦੀ ਗਾਵੇ ਕੋ ਜਾਪੇ ਦਿਸੈ ਦੂਰ ਗਾਵੇ ਕੋ ਵੇਖੈ ਹਾਦਰਾ ਦੂਰ कथना कथीना आवे तोट कथ कत, कथ कत, कथी कोटि कोट कोट देंदा दे लेंदे तक पाई जुगा जुगंत्र खाई हुक्म चलाए राहो नानक विकसै प्रभाव साचा साहिब साच ना भाक्या भार आखे मंगे देह करे दातार हीर के अगे रखिये जिद सदरबार ਮੋਹ ਕੇ ਬੋਲਣ ਬੋਲੀਏ ਜਿਸੋਂ ਦਰੀ ਪਿਆਰ ਅੰਮ੍ਰਿਤ ਵੇਲਾ ਸਚਨਾਵ ਵੜਿਆਈ ਵਿਚਾਰ ਕਰਮੀਆਂ ਵੇ ਕਪੜਾ ਨਦਰੀ ਮੋਖ ਦਵਾਰ ਨਾਨਕ ਵੇ ਜਾਣੀਏ ਸਵਾ ਪੇ ਸਚਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਝਨ ਸੋਏ ਜਿਨ ਸੇ ਵਿਆਤਨ ਪਾਇਆ ਮਾਨ ਨਾਨਕਾ ਵੇ ਗੁਣੀ ਨਿਧਾਨ ਗਾਵੀਏ ਸੁਣੀਏ ਮਨ ਰੱਖਿਏ ਪਹਾਉ ਦੁੱਖ ਪਰ ਹਰ ਸੁਖ ਘਰ ਲੈ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਆਸਮਾਈ ਗੋਰੀ ਸਰ ਗੁਰ ਗੋਰਖ ਬਰਮਹਾ ਗੁਰ ਪਾਰਵਤੀ ਮਾਈ ਜੇ ਹੂੰ ਜਾਣਾ ਆਖ ਨਾਹੀ ਕਹਿਣਾ ਕਥਨ ਨਾ ਜਾਈ ਗੁਰਾਂ ਕੇ ਦੇਹੇ 부ਝਾਈ ਸਭਨਾ ਜੀਆ ਕਾ ਇਕ ਦਾਤਾ ਸੋ ਮੈਂ ਵਿਸਰਣ ਨ ਜਾਈ ਤੇਰਤ ਨਾਵਾਂ ਜੇ ਤਿਸ ਬਾਵਾ ਵਿਣ ਭਾਣੇ ਕੇ ਨਾਇ ਕਰੀ ਜੇ ਤੇ ਸਿਰ ਟ ਪਾਈ ਵੇਖਾਂ ਵਿਣ ਕਰਮਾਂ ਕੇ ਮਿਲੇ ਲਈ ਮਤ ਵਿੱਚ ਰਤਨ ਜਵਾਹਰ ਮਾਨਕ ਜੇ ਗੁਰ ਕੀ ਸਿੱਖ ਸੁਣੀ ਗੁਰਾਂ ਇਕ ਦੇ ਬੁਝਾਈ ਸਵਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰਨਾ ਜਾਇ ਜੇ ਯੁਗ ਚਾਰੇ ਆੜ ਜਾ ਹੋੜਦ ਸੁਣੀ ਹੋਈ ਨਵਾ ਖੰਡਾ ਵਿੱਚ ਜਾਣੀਏ ਨਾਲ ਚਲੇ ਸਭ ਕੋਈ ਚੰਗਾ ਨਾਮ ਰਖਾਇ ਕੇ ਜਸ ਕੀ ਰੱਜ ਗਲੀ ਜੇ ਤਿਸ ਨਦਰ ਨਾ ਵਈ ਤਾ ਬਾਤ ਨਾ ਪੁੱਛੈ ਕੀ ਕੀਟਾ ਅੰਦਰ ਕੀਟ ਕਰ ਦੋਸੀ ਦੋਸਤ ਧਰੀ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਤਿਹਾ ਕੋਈ ਨਾ ਸੁਝੈ ਜੇ ਤਿਸ ਗੁਣ ਕੋਈ ਕਰੇ ਸੁਣੈ ਸਿੱਧ ਪੀਰ ਸੁਣਾ ਸੁਣੈ ਤਰਤ ਦਵਲ ਆਕਾਸ ਸੁਣੈ ਦੀਪ ਲੋ ਪਾਤਲ ਸੁਣੈ ਕੋਈ ਨਾ ਸਕੈ ਕਾਲ ਨਾਨਕ ਭਗਤਾ ਸਦਾ ਵਿਗਾ ਸੁਣੇ ਦੁਖ ਪਾਪ ਕਾ ਨਾਸ ਸੁਣੇ ਈਸ਼ਰ ਬਰਮਾ ਇੰਦਰ ਸੁਣੇ ਮੁਕਸ਼ਾ ਲਾ ਹਰਮੰਦ ਸੁਣੇ ਜੋਗ ਜਗਤਨ ਪੇਧ ਸੁਣੇ ਸਾਸਤ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾ ਸੁਣੇ ਦੁਖ ਪਾਪ ਕਾ ਨਾਸ ਸੁਣੇ ਸਤ ਸੰਤੋਖ ਗਿਆਨ ਸੁਣੇ 68 ਕਾ ਇਸਨਾਨ ਸੁਣੇ ਪੜ ਪੜ ਪਾਵੇ ਮਾਨ ਸੁਣੇ ਲਾਗੇ ਸਹਿਜ ਧਿਆਨ नानक भगता सदा विगास सुने दुख पाप का नाश सुने सारा गुना के गहा सुने शेख पीर पाशा सुने अंदे पावें राह सुने हाथ ओएस गा नानक भगता सदा विगास सुने दुख पाप का नाश मनने की गत कही न जाए जे को कह पीछे पछताए कागद कलम न लिखन हार मनने का व्याकरण विचार ऐसा नाम रंजन होये जे को मन जाने मन कोई मन श्रत है मन बुद्ध मन सगल पौण की शुद्ध मन मुँह चोटा ना खाए मन जम के साथ ना न जाए ऐसा नाम रंजन होये जे को मन जाने मन कोई मन मार्ग ठाक न पाए मन ऊपर प्रगढ़ जाए मन मगना चले पंथ मन धर्म से तीसन संबंध ਐਸਾ ਨਾਮ ਰੰਝਨ ਹੋਈ ਜੇ ਕੋ ਮਨ ਜਾਣੇ ਮਨ ਕੋਈ ਮੰਨੇ ਪਾਵੇ ਮੋਖ ਦਵਾਰ ਮੰਨੇ ਪਰਵਾਰ ਐਸਾ ਧਾਰ ਮੰਨੇ ਤਰੇ ਤਾਰੇ ਗੁਰ ਸਿੱਖ ਮੰਨੇ ਨਾਨਕ ਹੋਏ ਨਾ ਪਿਕ ਐਸਾ ਨਾਮ ਰੰਝਨ ਹੋਈ ਜੇ ਕੋ ਮਨ ਜਾਣੇ ਮਨ ਕੋਈ ਪੰਜ ਪ੍ਰਵਾਣ ਪੰਜ ਪ੍ਰਦਾਨ ਪੰਚੇ ਪਾਵੇ ਦਰਗਹਿ ਮਾਨ ਪੰਚੇ ਸੋਹੇ ਦਰ ਰਾਜਾਨ ਪੰਚਾ ਕਾ ਗੁਰ ਏਕ ਧਿਆਨ ਜੇ ਕੋ ਕਹਿ ਕਰੇ ਵਿਚਾਰ ਕਰਤੇ ਕਹਿ ਕਰਨੇ ਨਾ ਹੀ ਸਮਾਰ ਤੋਲ ਧਰਮ ਦਿਆ ਕਾ ਪੂਤ ਸੰਤੋਖ ਥਾਪ ਰਖਿਆ ਜਿਨ ਸੂਤ ਜੇ ਕੋ ਬੁਝੈ ਹੋਵੇ ਸਚਿਆਰ ਤਵ ਲੈ ਉਪਰ ਕੇ ਤਾ ਪਾਰ ਧਰਤੇ ਹੋਰ ਪਰੈ ਹੋਰ ਹੋਰ ਤਿਸ਼ਤੇ ਪਾਰ ਤਲੈ ਕਮਨਜੂਰ ਜੇ ਯਾਦ ਰੰਗ ਕੇ ਨਾਮ ਸਵਨਾ ਲਿਖਿਆ ਉੜੀ ਕਲਾਮ ਇਹੋ ਲੇ ਕਾਲਿਕ ਜਾਣੇ ਕੋਈ ਲੇਖਾ ਲਿਖਿਆ ਕੀਤਾ ਹੋਈ ਕੀਤਾ ਤਾਣ ਸੋਲ ਰੂਪ ਕੀਤੀ ਦਾ ਜਾਣੇ ਕੋਣ ਕੋ ਕੀਤਾ ਫਸਾਓ ਏ ਕੋ ਕਵਾਓ ਤਿਸਤੇ ਹੋਏ ਲਗਦੇ ਰਿਹਾ ਕੁਦਰਤ ਕਮਣ ਕਹਾ ਵਿਚਾਰ ਵਾਰੇ ਨ ਜਾਵਾ ਏਕ ਵਾਰ ਜੋਤ ਭਾਵੇ ਸਾਈ ਭਲੀਕਾਰ ਤੂੰ ਸਦਾ ਸਲਾਮਤ ਰੰਕਾਰ ਅਸੰਖ ਜਪ ਅਸੰਖ ਪਾਉ ਅਸੰਖ ਬੋਝ ਅਸੰਖ ਤਪਤਾਉ ਅਸੰਖ ਗ੍ਰੰਥ ਮੁਗ ਵੇਦ ਪਾਠ ਅਸੰਖ ਜੋਗ ਮਨ ਰਹਿ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤੇ ਸੰਗ ਦਾ ਤਾਰ ਅਸੰਖ ਸੋਰ ਮੋਂ ਪਖਸਾਰ ਅਸੰਖ ਮੋਂ ਲਿਵ ਲਾਇ ਤਾਰ ਕੁਦਰਤ ਕਉਣ ਕਹਾ ਵਿਚਾਰ ਵਾਰੇ ਨਾ ਜਾਵਾ ਏਕ ਵਾਰ ਜੋ ਤੁਧ ਭਾਵੇ ਸਾਈ ਭਲੀ ਕਾਰ ਤੂੰ ਸਦਾ ਸਲਾਮਤ ਰੰਕਾਰ ਅਸੰਖ ਮੋਰਖੰਦ ਘੋਰ ਅਸੰਖ ਚੋਰ ਹਰਾਮ ਖੋਰ ਅਸੰਖ ਅਮਰ ਕਰ ਜਾਹੇ ਜੋਰ ਅਸੰਖ ਗਲਵੜ ਹੱਤਿਆ ਕਮਾਹੀਂ ਅਸੰਖ ਪਾਪੀ ਪਾਪ ਕਰ ਜਾਹੀਂ ਅਸੰਖ ਕੋੜਿਆਰ ਕੋੜੇ ਪ੍ਰਾਇ ਅਸੰਖ ਮਲੇ ਚਮਲ ਭਖਾਹੀਂ ਅਸੰਖ ਨਿੰਦ ਅਖਿਰ ਕਰੈ ਪਹਾਰ ਨਾਨਕ ਨੀਚ ਕਹਿ ਵਿਚਾਰ ਵਾਰਿਆ ਨ ਜਾਵਾਂ ਏਕ ਵਾਰ ਜੋਤ ਤਦ ਪਾਵੇ ਸਾਈ ਬਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਲਾਉ ਅਸੰਖ ਥਾਉ ਅਗਮ ਅਗਮ ਅਸੰਖ ਲਾਉ ਅਸੰਕੈ ਸਿਰ ਪਾਰ ਹੋਈ ਅਖਰੇ ਨਾਮ ਕ੍ਰਿਸ਼ਾ ਲਹਾ ਅਖਰੇ ਗਿਆਨ ਗੀਤ ਗੁਣ ਗਹਾ ਅਖਰੇ ਲਿਖਣ ਬੋਲਣ ਬਾਣ ਅਖਰਾ ਸੇ ਸੰਜੋਗ ਅਖਾਣ ਜਿਨੇ ਲਿਖੇ ਤਿਸ ਸਿਰ ਨਾਹੀ ਜੇ ਪਰਮਾਏ ਤਿ ਉਤੇ ਪਾਏ ਜੇਤਾ ਕੀਤਾ ਤਿਤਨਾਉ ਵਿੜਣਾਵੇਂ ਨਾਹੀ ਕੋਥਾਉ ਕੁਦਰਤ ਕਵਣ ਕਾ ਵਿਚਾਰ ਵਾਰੇ ਨਾ ਜਾਵਾਂ ਏਕ ਬਾਤ ਜੋ ਤੁਰ ਪਾਵੇ ਸਾਈਂ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਭਰੀਏ ਹੱਥ ਪੈਰ ਤੰਦੇ ਪਾਣੀ ધોਤੇ ਉਤਰਸਖੇ ਮੋਤ ਪਲੇ ਤੇ ਕਪੜ ਹੋਏ ਦੇਸਾ ਬੁਣ ਲਈਏ ਉਹ ਧੋਈ ਭਰੀਏ ਮਤ ਪਾਪਾ ਕੈ ਸੰਗ ਉਹ ਧੋਪ ਪਹਿਨਾਵੇਂ ਕੇ ਰੰਗ ਪੁੰਨੀ ਪਾਪੇ ਆਖੜਣਾ ਹੈ ਕਰ ਕਰ ਕਰਣਾ ਲਿਖ ਲੈ ਜਾਓ ਆਪੇ ਵੇਜਾ ਪੇ ਹੀ ਖਾਓ ਨਾਨਕ ਹੁਕਮਿ ਆਵੋ ਜਾਓ ਤੇਰੇ ਤਬ ਦੇ ਹਰਿ ਦਾਨ ਜੇ ਕੋ ਪਾਵੇ ਤਿਲਕਾ ਮਾਨ ਸੁਣਿਆ ਮੰਨਿਆ ਮਨ ਕੀਤਾ ਪਹਾਉ ਅੰਤਰ ਗਤ ਤੇਰਤ ਮਲ ਨਾਉ ਸਗੁਣ ਤੇਰੀ ਮੈਂ ਨਾਹੀ ਕੋਏ ਬਿਣ ਗੁਣ ਕੀਤੇ ਭਗਤ ਨਾ ਹੋਏ ਸਵਸਤ ਆਤ ਬਾਣੀ ਬਰਮਾਉ ਸਤਸੁ ਆਣ ਸਦਾ ਮਨ ਚਾਉ ਕਵਣ ਸ ਵੇਲਾ ਵਖਤ ਕਵਣ ਕਵਣਥਿਤ ਕਵਣ ਵਾਰ ਕਵਣ ਸੇ ਰੁੱਤੇ ਮਹ ਕਵਣ ਜਿਥੋ ਆ ਆਕਾਰ ਵੇਲ ਪਾਇਆ ਪੰਡਤੀ ਜੇ ਹੋਵੇ ਲੇਖ ਕੁਰਾਨ ਵਕਤ ਨਾ ਪਾਇਓ ਕਾ ਦਿਆ ਜੇ ਲਿਖਨ ਲੇਖ ਕੁਰਾਨ ਥਿਤਵਾਰ ਨਾ ਜੋਗੇ ਜਾਣੈ ਰਤ ਮਹ ਨਾ ਕੋਈ ਜਾਂ ਕਰਤਾ ਸਿਰ ਠੀਕੋ ਸਾਜੇ ਆਪੇ ਜਾਣੈ ਸੋਈ ਕਿਉ ਕਰ ਅੱਖਾਂ ਕਿਵਸਾ ਲਾਹੀ ਕਿਉ ਵਰਣੇ ਕਿਵ ਜਾਣਾ ਨਾਨਕ ਕੰਸਵ ਕੋ ਆਖੈ ਇੱਕ ਦੋ ਇੱਕ ਸ਼ਿਆਣਾ ਵੱਡਾ ਸਾਹਿਬ ਵੱਡੀ ਨਹੀਂ ਕੀਤਾ ਜਾਕਾ ਹੋਵੇ ਨਾਨਕ ਜੇ ਕੋ ਆਪੋ ਜਾਣੈ ਗੈ ਗਿਆ ਨਾ ਸੋ ਹੈ ਪਤਲ ਪਤਲ ਲਖ ਆਗਾਸ ਆਗਾਸ ਕੋੜ ਕੋੜ ਪਾਲ ਤਕੀ ਵੇ ਕੈਨਿਕ ਵਾਦ ਸੈ ਸਟਾਰੇ ਕੈਨ ਕਤੀਬ ਅਸਲੋ ਇਕ ਦਾਤ ਲੇਖਾ ਹੋਇ ਤਾ ਲਿਖਿਆ ਲਿਖਿਆ ਹੋਇ ਵਿਨਾਸ਼ ਨਾਨਕ ਵੱਡਾ ਆਖਿਐ ਆਪੇ ਜਾਣੈ ਆਪ ਸਾਲਾ ਹਿੱਸਾ ਲਾਹੇ ਤੇ ਸ੍ਰਤਨ ਪਾਈਆ ਨਦੀਆ ਅਤੈ ਵਾਪਵੇਂ ਸਮਝ ਨਾ ਜਾਣੀਐ ਸਮੁੰਦਰ ਸਾ ਸੁਲਤਾਨ ਗ੍ਰਹਾ ਸੇਤੀ ਮਾਲ ਤਨ ਕਿਹੜੇ ਤੁਲਨਾ ਹੋਵਨੀ ਜੇ ਤਿਸ ਮਨੋਂ ਨਾ ਵਿਸਰੇ ਅੰਤ ਨਾ ਸਿਪਤੇ ਕਹਿਣਾ ਅੰਤ ਅੰਤ ਨਾ ਕਰਨੇ ਦੇਣਾ ਅੰਤ ਅੰਤ ਨਾ ਵੇਖਣ ਸੁਣਨ ਨਾ ਅੰਤ ਅੰਤ ਨਾ ਜਾਪੈ ਕਿਆ ਮਨ ਮੰਤ ਅੰਤ ਨਾ ਜਾਪੈ ਕੇ ਤਾ ਆਕਾਰ ਅੰਤ ਨਾ ਜਾਪੈ ਪਾਰ ਆਵਾਰ ਅੰਤ ਕਾਰਣ ਕੇਤੇ ਬਿਲਾਹੇ ਤਾਕੇ ਅੰਤ ਨਾ ਪਾਏ ਜਾਏ ਇਹੋ ਅੰਤਨਾ ਜਾਣੇ ਕੋਈ ਬਹੁਤਾ ਕਈਏ ਬਹੁਤਾ ਹੋਈ ਵੱਡਾ ਸਾਹਿਬ ਉੱਚਾ ਥਾਉ ਉੱਚੇ ਉੱਪਰ ਉੱਚਾ ਨਾਉ ਇਹ ਵੜਾ ਉੱਚ ਹੋਵੇ ਕੋਈ ਤੇ ਸੋਚੇ ਕੋ ਜਾਣੇ ਸੋਏ ਜੇ ਵੜ ਆਪ ਜਾਣੇ ਆਪ ਆਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨਾ ਤਵਾਏ ਕੀਤੇ ਮੰਗੇ ਜੋਦ ਅਪਾਰ ਕੀਤੇ ਅਗਣ ਨਹੀਂ ਵਿਚਾਰ ਕیتے ਖੱਬ ਟੁੱਟੇ ਵਿਕਾਰ ਕੇਤੇ ਲਲ ਮੁਕਰ ਪਾਏ ਕੇਤੇ ਮੂਰਖਾਈ ਖਾਈ ਖਾਈ ਕੇਤਿਆ ਦੋਖ ਭੋਖ ਸਦਮਾਰ ਇਹ ਵੀ ਦਾ ਤੇਰੀ ਦਾ ਤਾਰ ਬੰਦក្លਾਸੀ ਪਾਣੇ ਹੋਏ ਹੋ ਰਾਖ ਨਾ ਸਕੈ ਕੋਈ ਜੇ ਕੋ ਖਾਇ ਕਾ ਤੁਣ ਪਾਏ ਓ ਜਾਣੇ ਜੇ ਤਿਆ ਮੂ ਖਾਏ ਆਪੇ ਜਾਣੇ ਆਪੇ ਦੇ ਆਖੈ ਸੇ ਵੀ ਕਈ ਕੇ ਜਿਸਨੋ ਬਖਸ਼ੇ ਸਿਫਤ ਸਾਲਾਹ नानक पातशाही पादशाह अमूल गुण अमूल व्यापार अमूल व्यापारी अमूल भंडार अमूल आवे अमूल ले जाए अमूल पाए अमूला समाए अमूल तरम अमूल दीवान अमूल तुल अमूल प्रवान अमूल बख्शीश अमूल निशान अमूल करम अमूल आमुल प्रमाण अमूल आमुल ओ अमूलाख्या न जाए आखा कृह लिवलाए ਆਖਾਂ வேத ਪਾਠ ਪੁਰਾਣ ਆਖੇ ਆਪਣਾ ਕਰੇ ਵਿਖਿਆਣ ਆਖਾਂ ਬ੍ਰਮੀ ਆਖਾਂ ਇੰਦ ਆਖਾਂ ਗੋਪੀ ਤੇ ਗੋਵਿੰਦ ਆਖਾਂ ਈਸ਼ਰ ਆਖਾਂ ਸਿੱਧ ਆਖਾਂ ਕੀਤੇ ਕੀਤੇ ਬੁੱਧ ਆਖਾਂ ਦਾਨ ਆਖਾਂ ਦੇਵ ਆਖਾਂ ਸੁਨਰ ਨਰਮੰਜਨ ਸ਼ਿਵ ਕੀਤੇ ਆਖੇ ਅੱਖਣ ਪਾਹੇ ਕੀਤੇ ਕਹਿ ਕਹਿ ਉੱਠ ਉੱੜ ਜਾਏ ਇਤੇ ਕੀਤੇ ਹੋਰ ਕਰੇ ਤਾਂ ਆਖ ਨਾ ਸਕੇ ਕਈ ਕੀ ਜੈਵੜ ਪਹਾਵੇ ਤੇਵੜ ਹੋਏ ਨਾਨਕ ਜਾਣੇ ਸਾਚਾ ਸੋਏ ਜੇ ਕੋ ਆਖੇ ਬੋਲ ਵਿਗਾਰ ਤਾਂ ਲਿਖਿਆ ਸਿਰਗਾਵਾ ਰਗਾवार ਸੋਦਰ ਕੇ ਹਾ ਸੋ ਘਰ ਕੇ ਹਾ ਜਿਤ ਵੈ ਸਰਬ ਸਮਾਲੇ ਵਾਜੇ ਨਾਦ ਅਨੇਕ ਸੰਖਾ ਕੇ ਦੇਵਾਉਣ ਹਾਰੇ ਕੇ ਤੇ ਰਾਗ ਪ੍ਰੇਸ਼ ਕਈਨ ਕੇ ਤੇ ਗਾਉਣ ਹਾਰੇ ਗਾਵੇ ਤਉਨੋਂ ਪੌਣ ਪਾਣੀ ਬੈ ਸੰਤਰ ਕਾਵੇ ਰਾਜਾ ਤ੍ਰਮ ਦੁਆਰੀ ਗਾਵੇਂ ਚਿਤਗ ਬਦਲੇ ਜਾਣੇ ਲਿਖ ਲੇਖਰਾ ਵਿਚਾਰੀ ਗਾਵੇਂ ਈਸ਼ਰ ਬ੍ਰਹਮਾ ਦੇ ਵੇ ਸੋ ਹੰਸ ਦਾ ਸਵਾਰੇ ਗਾਵੇਂ ਇੰਨੇਂਦਰਾਸਣ ਬੈਠੇ ਦੇਵਤਿਆਂ ਦਰ ਨਾਲੇ ਗਾਵੇਂ ਸਿਦ ਸਮਾਦੇ ਅੰਦਰ ਗਾਵਨ ਸਾਧ ਵਿਚਾਰੀ ਗਾਵਨ ਜਤੇ ਸਤੇ ਸੰਤੋਖੀ ਗਾਵੇਂ ਵੀਰ ਕਰਾਰੇ ਗਾਵਨ ਪੰਡਤ ਪੜਨ ਰਖੇ ਸਰਜੁਗ ਜੁਗ ਵਿਦਿਆ ਨਾਲੇ ਗਾਵੇਂ ਮੋਹਣੀਆਂ ਮਨਮੋਹਨ ਸੁਰਗਾ ਮਚ ਪਿਆਲੇ गावਨ ਰਤਨ ਪਾਏ ਤੇਰੇ 86 ਤੇ ਰਤ ਨਾਲੀ ਗਾਵੇਂ ਜੋਦ ਮਾ ਬਲਸੋਰਾ ਗਾਵੇਂ ਕਾਣੀ ਚਾਰੀ ਗਾਵੇਂ ਖੰਡ ਮੰਡਲ ਵਰ ਪੰਡਾ ਕਰ ਕਰ ਰੱਖੇ ਧਾਰੀ 6 ਦੂ ਨੋ ਗਾਵੇਂ ਜੋਤੂਦ ਪਾਵਨ ਰਤੇ ਤੇਰੇ ਭਗਤ ਰਸਾਲੀ ਹੋਰ ਕੀਤੇ ਗਾਵਨ ਸੇ ਮੈਂ ਚਿਤਨਾ ਆਵਨ ਨਾਨਕਿਆ ਵਿਚਾਰੀ ਸੋਈ ਸੋਈ ਸਦਾ ਸਾਹਿਬ ਸੱਚਾ ਸੱਚੇ ਨਹੀਂ है भी होसी जाए न जासी रचना जिन रचाई रंगे रंगे पाते कर कर जिनसी माया जिन पाई कर कर वेखै कीता अपना जो तिस दी वढाई जो तिस पावे सोई करसी हुकम ना करना जाई सो पात साहो सहा पात साहिब नानक रहण रजाई मुमदा संतोख सरम पछहुले ध्यान की करे बिहुत ਕਿੰਤਾ ਕਾਲ ਕਾਰੀ ਕਾਇਆ ਜੁਗ ਡੰਡਾ ਪਰਤੀ ਕਾਇ ਪੰਤੇ ਸਗਲ ਜਮਾਤੇ ਮਨ ਜੀ ਤੇਜ ਜੀਤ ਆਦੇਸ ਤੇ ਸ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਈਸ ਓਗਤ ਗਿਆਨ ਦਿਆ ਵੰਡਾਰਣ ਘਟ ਘਟ ਵਜੈ ਨਾਦ ਆਪ ਨਾਥ ਨਾਥੇ ਸਭ ਜਾਕੇ ਰਿਧਿ ਸਿਧਿ ਅਵਰਾ ਸਾਥ ਸੰਜੋਗ ਵਿਜੋਗ ਦੋਇ ਕਾਰ ਚਲਾਵੇਂ ਲੇਖ ਆਵੇਂ ਪਾਗ ਆਦੇਸ਼ ਤਿਸੈ ਆਦੇਸ਼ ਆਦ ਅਨੇਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ ਏਕਾ ਮਾਈ ਜੁਗਤ ਵਿਆਈ ਤਿੰ ਚੇਲੇ ਪਰਵਾਨ ਇਕ ਸੰਸਾਰੇ ਇਕ ਪੰਡਾਰੇ ਇਕ ਲਾਏ ਦੀਵਾਨ ਜਿਉ ਤੇਸ ਪਹਾਵੇ ਤਿਵੇਂ ਚਲਾਵੇ ਜਿਉ ਹੋਵੇ ਫਰਮਾਨ ਓ ਵੇਖੈ ਓਨਾ ਨਦਰਣਾ ਆਵੇ ਬਹੁਤਾ ਇਹ ਵਿੜਾਨ ਆਦੇਸ਼ ਤਿਸੈ ਆਦੇਸ਼ ਆਦ ਅਨੀਲ ਅਨਾਧ ਅਨਾਹਤ ਜਗ ਜਿਵੇ ਕੋ 21 ਆਸਣ ਲੋਈ ਲੋਈ ਪੰਡਾਰ ਜੋ ਕਿਛ ਪਾਇਆ ਸੋ ਏ ਕਾ ਵਾਰ ਕਰ ਕਰ ਵੇਖੈ ਸਿਰਜਣ ਹਾਰ ਨਾਨਕ ਸੱਚੇ ਕੇ ਸਾਚੇ ਕਾਰ ਆਦੇਸ ਤਸੈ ਆਦਿਸ ਆਦ ਅਨੀਲ ਅਨਾਧ ਅਨਾਹਤ ਜਗ ਜਿਵੇ ਕੋ 21 ਇਕ ਦੂ ਜੀ ਬਹੁ ਲਖ ਹੋਏ ਲਖ ਹੋਏ ਲਖ 20 ਲਖ ਲਗੇੜਾ ਆਖਿਆ ਏਕ ਨਾਮ ਜਗ ਦੇਸ ਇਤਰਾਹ ਪਤ ਪੌੜੀਆਂ ਚੜਿਆ ਹੋਇ ਕੀਸ ਸੁਣ ਗੱਲਾਂ ਆਕਾਸ ਕੇ ਕੇਟਾ ਆਇ ਰਿਸ ਨਾਨਕ ਨਦਰੀ ਪਾਈਏ ਕੋੜੀ ਕੋੜੇ ਠੀਸ ਆਖਣ ਜੋਰ ਚ ਪੈਨੇ ਜੋਰ ਜੋਰ ਨਾ ਮੰਗਣ ਦੇ ਨਾ ਜੋਰ ਜੋਰ ਨਾ ਜੀਵਨ ਮਰਣੇ ਜੋਰ ਜੋਰ ਨਾ ਰਾਜ ਮਾਲ ਮਨਸੂਰ ਜੋਰ ਨਾ ਸੁਰਤੇ ਗਿਆਨ ਵਿਚਾਰ ਜੋਰ ਨਾ ਜੁਕਤੀ ਛਟੇ ਸੰਸਾਰ ਜਿਸ ਹਤ ਜੋਰ ਕਰ ਵੇਖੈ ਸੋਏ ਨਾਨਕ ਉਤਮ ਨੀਚ ਨ ਕੋਈ ਰਾਤੇ ਰੁੱਤੇ ਤਿੱਤਿਵਾਰ ਪਉਣ ਪਾਣੀ ਅਗਨੀ ਪਾਤਲ ਤਿਸਵੇ ਧਰਤੇ ਥਾਪ ਰਖੇ ਧਰਮ ਸਾਲ ਤਿਸ ਵਿੱਚ ਜੇ ਜੁਗਤ ਕੀ ਰੰਗ ਤਿੰਨ ਕੇ ਨਾਮ ਨੇਕਰੰਤ ਕਰਮੀ ਕਰਮੇ ਹੋਈ ਵਿਚਾਰ ਸੱਚਾ ਆਪ ਸੱਚਾ ਦਰਬਾਰ ਤਿੱਥੈ ਸੋਹਣ ਪੰਜ ਪਰਵਾਣ ਨਦਰੀ ਕਰਮ ਪਵੇ ਨੀਸਾਨ ਕੱਚ ਪਕਾਏ ਉਥੈ ਪਾਏ ਨਾਨਕ ਗਿਆ ਜਾ ਪੈ ਜਾਏ ਧਰਮ ਖੰਡ ਕਾ ਇਹੋ ਧਰਮ ਗਿਆਨ ਖੰਡ ਕਾ ਆਖੋ ਕਰਮ ਕੇਤੇ ਪਵਨ ਪਾਣੀ ਬੈਸੰਤਰ ਕੇਤੇ ਕਾਨ ਮਹੀਸ ਕੇਤੇ ਬਰਮੇ ਘੜਤ ਘੜੀਆਂ ਰੂਪ ਰੰਗ ਕੇਵਿਸ ਕੇਤਿਆ ਕਰਮ ਭੂਮੀ ਮੇਰ ਕੇਤੇ ਕੇਤੇ ਤਉਪਦੇਸ਼ ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ ਕੇਤੇ ਸਿਦਭੁਨਾਤ ਕੇਤੇ ਕੇਤੇ ਦੇਵੀ ਵਿਸ਼ ਕੇਤੇ ਦੇਵ ਦਾਨੁ ਮੁਲ ਕੇਤੇ ਕੇਤੇ ਰਤਨ ਸਮੁੰਦ ਕੇਤਿਆ ਖਾਣੀ ਕੇਤਿਆ ਬਾਣੀ ਕੇਤੇ ਪਾਤ ਨਰਿੰਦ ਕੇਤਿਆ ਸੁਰਤੀ ਸੇਵਕ ਕੇਤੇ ਨਾਨਕ ਅੰਤ ਨਾ ਅੰਤ ਗਿਆਨ ਖੰਡ ਮੈਂ ਗਿਆਨ ਪਰਚੰਡ ਤਿਥੈ ਨਾਦ ਬਿਨੋਦ ਕੋੜ ਆਨੰਦ ਸਰਮ ਖੰਡ ਕੇ ਬਾਣੀ ਰੂਪ ਤਿਥੈ ਘਾਲਤ ਘੜਿਐ ਬਹੁਤਨੂਪ ਤਾਕਿਆਂ ਗੱਲਾਂ ਕਤਿਆਂ ਨਾ ਜਾਹੇ ਜੇ ਕੋ ਕਹਿ ਪਿਛੈ ਪਛਤਾਏ ਤਿੱਥੈ ਘੜੀਏ ਸ੍ਰਤ ਮਤਮਨ ਬੁੱਧ ਤਿੱਥੈ ਘੜੀਏ ਸੁਰਾਸਿਦਾ ਕੇ ਸੁਧ ਕਰਮ ਕੰਡ ਕੇ ਬਾਣੀ ਝੋੜ ਤਿੱਥੈ ਹੋਰ ਨ ਕੋਈ ਹੋਰ ਤਿੱਥੈ ਜੋਦ ਮਾਵਲ ਸੂਰ ਤਿੰਨ ਮਹਿਰਾਮ ਰਹਾ ਭਰਪੂਰ ਤਿੱਥੈ ਸੀਤੋ ਸੀਤਾ ਮਹਿਮਾ ਮਾਹੇ ਤਾਂਕੇ ਰੂਪ ਨ ਕਤਨੇ ਜਾਹੇ ਨਾਉ ਮਰੇ ਨਾ ਠਾਗੇ ਜਾਹੇ ਜਿਨ ਕੈ ਰਾਮ ਵਸੈ ਮਨ ਮਾਹੀ ਤਿਥੈ ਭਗਤ ਵਸੈ ਕੇ ਲੋ ਕਰੈ ਅਨੰਦ ਸਚਾ ਮਨ ਸੋਇ ਸਚਖੰਡ ਵਸੈ ਨਰੰਕਾਰ ਕਰ ਕਰ ਵੇਖੈ ਨਦਰ ਨਿਹਾਲ ਤਿਥੈ ਖੰਡ ਮੰਡਲ ਪਰੰਡ ਜੇ ਕੋ ਕਥੈ ਤਾ ਅੰਤ ਨਾੰਤ ਤਿਥੈ ਲੋ ਲੋ ਆਕਾਰ ਜਿਵ ਜਿਵ ਹੁਕਮ ਤਿਵੇ ਤਿਵਕਾਰ ਵੇਖੈ ਵਿਖੈ ਕਰਵੇ ਚਾਰ ਨਾਨਕ ਕਥ ਨਾ ਕਰਾ ਸਾਰ ਜਦ ਪਹਾਰ ਤੀਰ ਸੁਨਿਆਰ ਅਹਿਰਣ ਮਤ ਵੇਧ ਹਤਿਆਰ ਭੋਖ ਲਾਗਨ ਤਪਤਾਓ ਪਾਂਡਾ ਪਾਓ ਅੰਮ੍ਰਿਤ ਢਾਲ ਕੜਿਏ ਸਭ ਸੱਚੀ ਟਕਸਾਲ ਜਿਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰਿ ਨਦਰ ਨਿਹਾਲ ਸਲੋਕ ਪਵਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੈ ਕੇ ਦੂਰ ਜਿਨ ਨੇ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੇਤੇ ਛੁੱਟੇ ਨਾਲ